SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਅਸੀਂ ਖਬਰਾਂ ਲੈ ਕੇ ਹਾਜ਼ਰ ਹੋ ਗਏ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਟਹਿਣਾ ਸਾਹਿਬ, ਬੜੀ ਚਿੰਤਾਜਨਕ ਖਬਰ ਜਿਹੜੀ ਉਹ ਸਾਹਮਣੇ ਆ ਰਹੀ ਹੈ ਜੀ ਕਿ Punjab 'ਚ ਹੜ੍ਹਾਂ ਨਾਲ ਸਥਿਤੀ ਹੋਰ ਜ਼ਿਆਦਾ ਭਿਆਨਕ ਹੋ ਗਈ ਹੈ ਤੇ ਕਈ ਹੁਣ ਮੰਤਰੀ, ਕਈ ਵਿਧਾਇਕ ਜਿਹੜੇ ਉਹ ਅੱਗੇ ਆਏ ਨੇ। ਉਧਰ ਰਵਜੋਤ ਸਿੰਘ ਹੋਰੀ ਨੇ ਜਿਹੜੇ ਮੰਤਰੀ ਨੇ, ਉਹਨਾਂ ਨੇ ਵੀ 1 ਸਾਲ ਦੀ ਤਨਖਾਹ ਦੇਣ ਦਾ ਐਲਾਨ ਕੀਤਾ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਜਦੋਂ ਆਪਾਂ ਇਹਨਾਂ ਖਬਰਾਂ ਨੂੰ ਰਿਕਾਰਡ ਕਰ ਰਹੇ ਹਾਂ ਨਾ, ਜਦੋਂ ਸਾਂਝ ਪਾ ਰਹੇ ਹਾਂ, ਤੇ ਇਸ ਵੇਲੇ Punjab ਦੇ ਵਿੱਚ ਲਗਾਤਾਰ ਮੀਂਹ ਪਈ ਜਾਂਦਾ, jalandhar ਦੇ ਵਿੱਚ ਲਗਾਤਾਰ ਮੀਂਹ ਪਈ ਜਾਂਦਾ, ਹੋਰ ਵੀ ਵੱਖ-ਵੱਖ ਹਿੱਸਿਆਂ ਦੇ ਵਿੱਚ ਲਗਾਤਾਰ ਮੀਂਹ ਦੀਆਂ ਖਬਰਾਂ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ Punjab ਦੇ ਵਿੱਚ ਹਾਲੇ 24 ਘੰਟੇ ਹੋਰ ਲਗਾਤਾਰ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਗਈ ਆ। ਤੀਜੀ ਗੱਲ ਇਹ ਜੀ ਕਿ Punjab ਦੇ ਵਿੱਚ ਕੁਦਰਤ ਦੀ ਜਿਹੜੀ ਮਾਰ ਪਈ ਹੈ ਤੇ ਜਿਹੜੀ ਪੈ ਰਹੀ ਆ, ਇਹਦੇ ਵਿੱਚੋਂ ਨਿਕਲਣ ਲਈ Punjab ਨੂੰ ਬਹੁਤ ਲੰਮਾ ਸਮਾਂ ਲੱਗਣਾ। Punjab ਦੇ ਵਿੱਚ 4.5 ਲੱਖ ਏਕੜ ਫਸਲ ਬਰਬਾਦ ਹੋ ਗਈ ਆ। Punjab ਦੇ ਵਿੱਚ ਸੈਂਕੜੇ ਘਰ, ਦਰਜਨਾਂ ਲੋਕਾਂ ਦੀ ਮੌਤ ਹੋ ਗਈ ਆ, ਸੈਂਕੜੇ ਘਰ ਡਿੱਗ ਪਏ ਆ, ਪਤਾ ਨਹੀਂ ਕਿੰਨੇ ਕੁ ਪਸ਼ੂ ਆ ਜਿਹੜੇ ਰੁੜ ਗਏ ਆ, ਤੇ ਹਾਲੇ ਤਾਂ ਹੋਰ ਬਹੁਤ ਸਾਰੇ ਪਸ਼ੂ ਆ ਜਿਹੜੇ ਕਿ ਪਰਲੇ ਪਾਰ ਪਾਕਿਸਤਾਨ ਵੱਲ ਰੁੜ ਗਏ ਜਾਂ ਮੁੱਕ ਗਏ ਜਾਂ ਕੁਛ ਵੀ ਹੋ ਗਿਆ। ਸੋ ਇਹ ਬਹੁਤ ਦਰਦਨਾਕ, ਬਹੁਤ ਖਤਰਨਾਕ ਮੰਜ਼ਰ ਆ ਜਿਹੜਾ ਸਭ ਦੇ ਸਾਹਮਣੇ ਆਇਆ ਤੇ ਜਦੋਂ ਪਾਣੀ ਸੁੱਕਿਆ ਤੇ ਸਾਨੂੰ ਉਸ ਵੇਲੇ ਪਤਾ ਲੱਗਣਾ ਵੀ ਭਾਈ ਹੋਰ ਕੀ ਕੀ ਸਾਡਾ ਨੁਕਸਾਨ ਹੋ ਗਿਆ, ਕੀ ਕੀ ਸਾਡਾ ਨੁਕਸਾਨ ਦੇ ਵਿੱਚ ਵਹਿ ਗਿਆ। ਅਗਲੀ ਗੱਲ ਇਹ ਜੀ ਕਿ Punjab ਦੇ ਮੰਤਰੀ ਸਾਹਿਬਾਨ, Punjab ਦੇ ਹੋਰ ਲੋਕ ਆ ਜਿਹੜੇ, ਉਹ ਬਹੁਤ ਮਦਦ ਕਰਨ ਵਾਸਤੇ ਅੱਗੇ ਆਏ ਆ। Punjab ਦੇ ਮੰਤਰੀਆਂ ਨੇ ਆਪਣੀ ਇੱਕ ਇੱਕ ਮਹੀਨੇ ਦੀ ਤਨਖਾਹ ਦੇਣ ਦਾ ਐਲਾਨ ਕੀਤਾ ਤੇ ਜਿਹੜੇ ਹੈਗੇ ਨੇ ਆ ਰਵਜੋਤ ਸਿੰਘ, ਡਾਕਟਰ ਰਵਜੋਤ ਸਿੰਘ, Punjab ਦੇ ਸਥਾਨਕ ਸਰਕਾਰਾਂ ਮਹਿਕਮੇ ਦੇ ਮੰਤਰੀ, ਉਹਨਾਂ ਨੇ ਆਪਦੇ ਵੱਲੋਂ 1 ਸਾਲ ਦੀ ਤਨਖਾਹ ਦੇਣ ਦਾ ਐਲਾਨ ਕੀਤਾ। ਉਹ ਕਹਿੰਦੇ ਜੀ ਕਿ ਮੈਂ ਆਪਣੀ ਪੂਰੇ 1 ਸਾਲ ਦੀ ਤਨਖਾਹ ਦੇਣ ਦਾ ਐਲਾਨ ਕਰਦਾ। ਉਧਰੋਂ ਜਾਣਕਾਰੀ ਮਿਲੀ ਜੀ ਕਿ ਨਾਇਬ ਸਿੰਘ ਸੈਣੀ ਹਰਿਆਣਾ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਜੀ 5 ਕਰੋੜ ਰੁਪਈਆ Punjab ਨੂੰ ਦਿੱਤਾ ਜੀ, ਇਹ ਵੀ ਚੰਗੀ ਗੱਲ ਆ। ਸੋ ਬਹੁਤ ਸਾਰੇ ਲੋਕ ਬੜੀ ਮਦਦ ਕਰ ਰਹੇ ਆ। ਇਹਨਾਂ ਹੜ੍ਹਾਂ ਦੇ ਵਿੱਚ ਕਈ ਲੋਕ ਆ ਜਿਹੜੇ ਉਹ ਪੈਸੇ ਵੀ ਗਰੀਬਾਂ ਦੇ ਖਾਈ ਜਾਂਦੇ ਆ ਤੇ ਇਹਦੇ ਉੱਤੇ ਸਾਨੂੰ ਬੜਾ ਦੁੱਖ ਹੁੰਦਾ ਇਸ ਗੱਲ ਦੇ ਉੱਤੇ। ਤੇ ਜਿਸ ਤਰੀਕੇ ਦੇ ਨਾਲ ਇਹ ਹਾਲਾਤ ਬਣੇ ਆ ਤੇ ਉਹਦੇ ਵਿੱਚ ਇੱਦਾਂ ਦਾ ਕੋਈ ਧੱਕਾ ਧੋਖਾ ਕਰਨਾ ਨਹੀਂ ਚਾਹੀਦਾ ਵੈਸੇ, ਪਰ ਪਤਾ ਲੱਗਾ ਜੀ ਕਿ ਕੁਝ ਲੋਕਾਂ ਨੇ, ਹੜ੍ਹ ਪੀੜਤਾਂ ਨੇ ਇਹ ਆਪ ਜਾਣਕਾਰੀ ਦਿੱਤੀ ਆ ਵੀ ਸਾਡੇ ਪੈਸੇ ਕਿਵੇਂ ਖਾਧੇ ਜਾ ਰਹੇ ਆ। ਹੁਣ ਇੱਕ ਮੁੰਡਾ ਗੁਰਦਾਸਪੁਰ ਦਾ, ਉਹਦੀ ਕੋਠੀ ਆ ਜਿਹੜੀ ਬਣ ਰਹੀ ਸੀ ਤੇ ਉਹਦੀ ਕੋਠੀ ਢਹਿ ਗਈ ਬਣਦੀ ਬਣਦੀ।
ਤੇ ਕਈ ਲੋਕ ਉਹਦੀਆਂ ਕੋਠੀ ਦੀਆਂ ਫੋਟੋ ਪਾ ਕੇ ਤੇ ਥੱਲੇ ਆਪਦਾ ਅਕਾਊਂਟ ਨੰਬਰ ਦੇ ਕੇ, ਕਿਸੇ ਡੁੱਬੇ ਹੋਏ ਬੰਦੇ ਦਾ ਅਕਾਊਂਟ ਨੰਬਰ ਪਾਉਣ ਦੀ ਥਾਂ ਦੇ ਉੱਤੇ ਫੋਟੋ ਉਹਦੀ ਪਾ ਕੇ ਤੇ ਆਪਦਾ ਅਕਾਊਂਟ ਨੰਬਰ ਪਾ ਕੇ ਤੇ ਪੈਸੇ ਇਕੱਠੇ ਕਰੀ ਜਾਂਦੇ ਆ। ਸੋ ਮਤਲਬ ਇਹ ਜੀ ਕਿ ਇਹਨਾਂ ਹੜ੍ਹਾਂ ਦੇ ਵਿੱਚ ਸ਼ਰਧਾ ਵੀ ਬਹੁਤ ਆ, ਸੇਵਾ ਵੀ ਬਹੁਤ ਆ, ਸਮਰਪਣ ਭਾਵਨਾ ਵੀ ਬਹੁਤ ਆ ਤੇ ਠੱਗੀਆਂ ਵੀ ਬਹੁਤ ਆ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ ਕਿ ਹਾਲੇ ਤਾਂ ਬਹੁਤ ਕੁਝ ਹੋਣਾ ਹੈ। ਤੇ ਉਧਰ ਦੂਸਰੇ ਬੰਨੇ ਵੈਸੇ ਤਾਂ ਸਥਿਤੀ ਕਦੋਂ ਤੋਂ ਭਿਆਨਕ ਬਣੀ ਹੋਈ ਹੈ ਜੀ Punjab ਦੇ ਵਿੱਚ, ਕਦੋਂ ਤੋਂ ਖਬਰਾਂ ਆ ਰਹੀਆਂ ਨੇ ਹੜ੍ਹ ਦੇ ਬਾਬਤ, ਪਰ ਅਰਵਿੰਦ ਕੇਜਰੀਵਾਲ ਹੋਰੀ ਹੁਣ ਬੋਲੇ ਨੇ ਜੀ, ਚੁੱਪੀ ਤੋੜਤੀ ਉਹਨਾਂ ਨੇ, ਉਹ ਕਹਿੰਦੇ ਸਾਰੀ ਆਮ ਆਦਮੀ ਪਾਰਟੀ ਖੜੀ ਹੈ Punjab ਦੇ ਨਾਲ।
ਉਹ ਚਲੋ ਜੀ, ਦੇਖੋ ਕੇਜਰੀਵਾਲ ਹੋਰੀ ਆਪ ਤਾਂ ਨਹੀਂ ਖੜੇ ਨਾ ਜੀ, ਚਲੋ ਆਮ ਆਦਮੀ ਪਾਰਟੀ ਦੇ ਨੇਤਾ ਜਿਹੜੇ ਕਿ Punjab ਦੇ ਵਿੱਚੋਂ ਜਿਤਾਏ ਹੋਏ ਆ, ਉਹ ਤਾਂ ਇਸ ਵੇਲੇ ਫਿਰਦਾ ਹੀ ਆ ਜੀ Punjab ਦੇ ਵਿੱਚ। ਪਰ ਗੱਲ ਇਹ ਜੀ ਕਿ ਇਸ ਵੇਲੇ ਕੇਜਰੀਵਾਲ ਹੋਰੀ ਤੇ ਮਨੀਸ਼ ਸਿਸੋਦੀਆ ਆਪ ਕਿੱਥੇ ਆ? ਸਵਾਲ ਤਾਂ ਸਿਰਫ ਤੇ ਸਿਰਫ ਇੰਨਾ। ਤੇ ਗੱਲ ਇਹ ਜੀ ਕਿ ਉਹਨਾਂ ਦੇ ਵੱਲੋਂ ਕੁਝ ਨਹੀਂ ਕੀਤਾ ਗਿਆ, ਪਰ ਹੁਣ ਕੇਜਰੀਵਾਲ ਨੇ ਇੱਕ ਵੀਡੀਓ ਪਾ ਕੇ ਤੇ ਗੱਲ ਕਹੀ ਹੈ ਜੀ, ਦੇਖੋ ਹਮ Punjab ਕੇ ਸਾਥ ਹੈ, Punjab ਕੇ ਲੋਗੋਂ ਨੇ ਬਹੁਤ ਕੁਰਬਾਨੀਆਂ ਦੀ ਹੈ, Punjab ਮੇਂ ਸੰਕਟ ਹੈ ਤਾਂ ਹਮ ਸਭੀ ਸਾਥ ਖੜੇ ਹੈ। ਉਹ ਜਿਵੇਂ ਇੱਕ ਡਰਾਮਾ ਜਿਹਾ ਹੁੰਦਾ ਜੀ, ਇਹ ਸਿਰਫ ਉਹ ਕੀਤਾ ਗਿਆ। ਇਹ ਕੋਈ ਖਾਸ ਬਹੁਤ ਵੱਡੀ ਕੋਈ ਕਹਿ ਦਈਏ ਵੀ ਜ਼ਿਕਰਯੋਗ ਗੱਲ ਨਹੀਂ ਉਹਨਾਂ ਨੇ ਕੀਤੀ, ਕਿਉਂਕਿ ਜਿਹੜੀਆਂ ਗੱਲਾਂ ਉਹਨਾਂ ਨੇ ਕਹੀਆਂ ਕਿ ਹਮ ਐਸੇ ਕਰੇਂਗੇ, ਹਮ ਵੈਸੇ ਕਰੇਂਗੇ, ਇਹ ਸਾਰੀਆਂ ਗੱਲਾਂ Punjab ਦੇ ਲੋਕ ਆ ਜਿਹੜੇ ਉਹ ਪਹਿਲਾਂ ਹੀ ਜਾਣਦੇ ਆ, ਕਿਉਂਕਿ Punjab ਦੇ ਵਿੱਚ ਇਸ ਤੋਂ ਪਹਿਲਾਂ ਹੀ ਇੱਕ ਇੱਕ ਮਹੀਨੇ ਦੀ ਤਨਖਾਹ ਦੇਣ ਦਾ ਐਲਾਨ ਆਪ ਵਾਲਿਆਂ ਨੇ ਕੀਤਾ ਤੇ ਬਾਕੀ ਪਾਰਟੀਆਂ ਦੇ ਆਗੂਆਂ ਨੇ ਵੀ। ਕੁੱਲ ਮਿਲਾ ਕੇ ਗੱਲ ਇਹ ਜੀ ਕਿ ਕੱਲ੍ਹ ਕੇਜਰੀਵਾਲ ਹੋਰੀ ਕਹਿੰਦੇ ਹਮ ਦਿੱਲੀ ਮੇਂ ਪੈਸੇ ਇਕੱਠੇ ਕਰਕੇ ਤੇ ਹੜ੍ਹ ਪੀੜਤੋਂ ਕੀ ਮਦਦ ਕਰੇਂਗੇ, Punjab ਮੇਂ ਜਾਕਰ ਮਦਦ ਕਰੇਂਗੇ। ਸੋ ਗੱਲ ਇਹ ਜੀ ਕਿ ਤੁਹਾਡੀ ਤਾਂ ਮਦਦ Punjab ਕਰ ਰਿਹਾ ਵੀ ਤੁਸੀਂ ਹਾਰੇ ਹੋਏ ਲੋਕ ਆ, ਤੁਹਾਨੂੰ ਹੈਲੀਕਾਪਟਰ ਦਿੱਤੇ ਆ ਤੇ Punjab ਤਾਂ ਤੁਹਾਡੀ ਮਦਦ ਕਰ ਰਿਹਾ, ਤੁਸੀਂ Punjab ਦੀ ਪਤਾ ਨਹੀਂ ਕਿਵੇਂ ਮਦਦ ਕਰੋਗੇ। ਮਤਲਬ ਇਹ ਜੀ ਕਿ ਸਿਆਸਤਦਾਨ ਆ ਜਿਹੜੇ ਉਹ ਸਿਆਸਤ ਕਰੀ ਜਾਂਦੇ ਆ ਤੇ ਜਿਹੜੇ ਆਮ ਲੋਕ ਉਹ ਮਦਦ ਕਰੀ ਜਾਂਦੇ ਆ। ਕੱਲ੍ਹ ਨਾ ਇੱਕ ਗੁਰਪ੍ਰੀਤ ਸਿੰਘ ਬਣਾਵਾਲੀ ਨੇ, ਇਹ ਸਰਦੂਲਗੜ੍ਹ ਤੋਂ ਆਮ ਆਦਮੀ ਪਾਰਟੀ ਦੇ MLA ਆ, ਉਹਨਾਂ ਨੇ ਬੜੀ ਸੋਹਣੀ ਪੋਸਟ ਪਾਈ ਹੈ ਤੇ ਮੈਂ ਚਾਹੁੰਦਾ ਜੀ ਕਿ ਸਾਰੇ Punjab ਦੇ MLA ਤੇ ਬਾਕੀ ਪਾਰਟੀਆਂ ਦੇ ਨੇਤਾ ਇਸ ਵਾਂਗੂ ਪੋਸਟ ਪਾਉਣ। ਚਲੋ ਉਹਨਾਂ ਨੇ ਫੇਸਬੁੱਕ ਦੇ ਉੱਤੇ ਲੰਮਾ ਚੌੜਾ ਕੁਛ ਲਿਖਿਆ, ਉਹਦੇ ਉੱਤੇ ਐਂਡ ਦੇ ਉੱਤੇ ਇਹ ਗੱਲ ਲਿਖੀ ਆ। ਉਹ ਕਹਿੰਦੇ ਦੇਖੋ ਜੀ, ਜੇਕਰ ਮੈਂ ਇਸ ਕੁਦਰਤੀ ਆਫਤ ਦੇ ਮੌਕੇ ਤਨਦੇਹੀ ਨਾਲ ਸੇਵਾ ਕੀਤੀ ਹੈ ਤਾਂ ਮੈਨੂੰ ਭਵਿੱਖ ਦੇ ਵਿੱਚ ਵੋਟਾਂ ਪਾਈਆਂ ਜਾਣ। ਜੇਕਰ ਮੇਰੀ ਸੇਵਾ ਤੋਂ ਤੁਸੀਂ ਖੁਸ਼ ਨਹੀਂ ਹੋ, ਮੈਂ ਸਹੀ ਕੰਮ ਨਹੀਂ ਕਰ ਰਿਹਾ, ਤਾਂ ਮੈਨੂੰ ਵੋਟਾਂ ਦੇ ਵਿੱਚ ਸਬਕ ਸਿਖਾ ਦਿੱਤਾ ਜਾਵੇ, ਮੈਨੂੰ ਵੋਟਾਂ ਨਾ ਪਾਈਆਂ ਜਾਣ। ਤੇ Punjab ਦੇ ਸਾਰੇ ਵਿਧਾਇਕਾਂ ਨੂੰ ਆਹ ਗੱਲ ਲਿਖਣੀ ਚਾਹੀਦੀ ਆ ਵੀ ਭਾਈ ਅਸੀਂ ਜੇਕਰ ਹੜ੍ਹ ਪੀੜਤਾਂ ਦਾ ਪਤਾ ਲਿਆ, ਸਾਰ ਲਈ ਆ, ਉਹਨਾਂ ਦੇ ਦਰਦ ਨੂੰ ਜਾਣਿਆ, ਤਾਂ ਸਾਨੂੰ ਭਵਿੱਖ 'ਚ ਵੋਟਾਂ ਪਾਇਓ, ਨਹੀਂ ਤਾਂ ਨਾ ਪਾਇਓ। ਇਹ ਜੇਕਰ ਸਾਰੇ ਹੀ ਲਿਖਣ ਤੇ ਤਾਂ ਪਤਾ ਲੱਗੂਗਾ ਵੀ ਭਾਈ ਇਹ ਲੋਕਾਂ ਦੇ ਪ੍ਰਤੀ ਕਿੰਨੀ ਕੁ ਸੋਚ ਰੱਖਦੇ ਆ, ਇਹਨਾਂ ਦੇ ਲਈ ਵੋਟਾਂ ਦੇ ਵਿੱਚ ਜਿੱਤਣਾ ਨਾ ਜਿੱਤਣਾ ਕਿੰਨਾ ਕੁ ਮਹੱਤਵਪੂਰਨ ਆ। ਪਰ ਬਾਕੀਆਂ ਨੇ ਇਹ ਉਪਰਾਲਾ ਨਹੀਂ ਕੀਤਾ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਤੇ ਉਧਰ ਕਹਿੰਦੇ ਕਿ ਡੇਰਾ ਬਿਆਸ ਮੁਖੀ ਨੇ ਵੀ ਦਿੱਲੀ ਦੀ ਮੁੱਖ ਮੰਤਰੀ ਨਾਲ ਮੁਲਾਕਾਤ ਕੀਤੀ ਹੈ ਜੀ, ਇਹ ਕਿਸ ਬਾਬਤ ਹੋਈ ਹੈ ਮੁਲਾਕਾਤ?
ਇਹ ਜੀ ਵੈਸੇ ਸ਼ਿਸ਼ਟਾਚਾਰ ਦੇ ਨਾਤੇ ਮੁਲਾਕਾਤ ਹੋਈ ਹੈ, ਜਿਵੇਂ ਕਿ Punjab ਦੇ ਕਈ ਨੇਤਾ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਨੂੰ ਮਿਲ ਕੇ ਆਉਂਦੇ ਹੁੰਦੇ ਆ, ਉਸ ਤਰੀਕੇ ਨਾਲ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੀ ਕਈ ਲੋਕਾਂ ਨੂੰ ਮਿਲਣ ਚਲੇ ਜਾਂਦੇ ਹੁੰਦੇ ਆ। ਸੋ ਲੱਗਿਆ ਕੱਲ੍ਹ ਰੇਖਾ ਗੁਪਤਾ ਦਿੱਲੀ ਦੀ ਮੁੱਖ ਮੰਤਰੀ ਨੂੰ ਮਿਲ ਕੇ ਆਏ ਆ ਬਾਬਾ ਗੁਰਿੰਦਰ ਸਿੰਘ ਢਿੱਲੋਂ, ਤੇ ਦਿੱਲੀ ਦੀ ਮੰਤਰੀ ਦੇ ਖੁਦ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਪੋਸਟਾਂ ਸ਼ੇਅਰ ਕੀਤੀਆਂ। ਉਹਨਾਂ ਨੇ ਕਿਹਾ ਜੀ ਕਿ ਅੱਜ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ, ਕਿਉਂਕਿ ਅੱਜ ਬਾਬਾ ਜੀ ਮਿਲਣ ਵਾਸਤੇ ਆਏ ਸੀਗੇ ਤੇ ਉਹ ਬੜੇ ਮਹਾਨ ਆ, ਉਹਨਾਂ ਦੀ ਬੜੀ ਸਮਾਜ ਨੂੰ ਸੇਵਾ ਦੇ ਵਿੱਚ ਦੇਣ ਆ। ਉਹਨਾਂ ਨੇ ਕਿਹਾ ਜੀ ਅੱਜ ਉਹ ਮਨ ਖੁਸ਼ ਹੋ ਗਿਆ। ਸੋ ਮੈਨੂੰ ਲੱਗਦਾ ਵੀ ਕੋਈ ਸਿਆਸੀ ਗੱਲ ਤਾਂ ਨਹੀਂ ਹੋਈ ਹੋਣੀ, ਪਰ ਕਿਉਂਕਿ ਉਹ ਵੈਸੇ ਵੀ ਜਦੋਂ Punjab ਦੇ ਨੇਤਾ ਵੀ ਮਿਲ ਕੇ ਆਉਂਦੇ ਇਹਨਾਂ ਨੂੰ ਤੇ ਡੇਰਾ ਬਿਆਸ ਦੇ ਵਿੱਚ ਜਾ ਕੇ, ਤੇ ਉਸ ਵੇਲੇ ਫਿਰ ਉਹ ਆ ਕੇ ਦੱਸਦੇ ਹੁੰਦੇ ਵੀ ਰਾਜਨੀਤੀ ਦੀ ਕੋਈ ਗੱਲ ਨਹੀਂ ਕਰਦੇ ਕਿ ਬਾਬਾ ਜੀ, ਪਰ ਇਹ ਗੱਲ ਕਹਿੰਦੇ ਹੁੰਦੇ ਵੀ ਭਾਈ ਸਾਰੇ ਜਾਣੇ ਆਪਾਂ ਮਿਲ ਕੇ ਕੰਮ ਕਰੀਏ। ਹੋ ਸਕਦਾ ਭਾਈ ਦਿੱਲੀ ਦੀ ਮੁੱਖ ਮੰਤਰੀ ਦੇ ਨਾਲ ਵੀ ਕੋਈ ਗੱਲ ਨਾ ਹੋਈ ਹੋਵੇ ਇਹੋ ਜਿਹੀ, ਪਰ ਗੱਲ ਕੱਲ੍ਹ ਇਹ ਹੈ ਜੀ ਕਿ ਮਿਲ ਕੇ ਆਏ ਆ ਤੇ ਰੇਖਾ ਗੁਪਤਾ ਨੇ ਬਹੁਤ ਖੁਸ਼ੀ ਸਾਂਝੀ ਕੀਤੀ ਹੈ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਹੋਰੀ ਕਹਿੰਦੇ ਫਿਰੋਜ਼ਪੁਰ ਦੇ ਵਿੱਚ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਉਹਨਾਂ ਨੇ ਜਾਇਜ਼ਾ ਲਿਆ ਜੀ।
ਹਾਂ ਬਿਲਕੁਲ ਜੀ, Punjab ਦੇ ਮੁੱਖ ਮੰਤਰੀ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਜਾਇਜ਼ਾ ਲਿਆ ਤੇ ਇਹ ਗਏ ਸੀਗੇ ਜੀ ਫਿਰੋਜ਼ਪੁਰ ਦੇ ਵੱਲ, ਤੇ ਇੱਥੇ ਇਹਨਾਂ ਦੇ ਵੱਲੋਂ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਤੇ ਲੋਕਾਂ ਦਾ ਦੁੱਖੜਾ ਜਾਣਿਆ ਗਿਆ। ਫਿਰ ਇਹਨਾਂ ਨੇ ਕੁਝ ਕੁ ਲੋਕਾਂ ਨੂੰ ਜਦੋਂ ਮਿਲਦੇ ਸੀਗੇ, ਔਰਤਾਂ ਰੋ ਪਈਆਂ ਤੇ ਇਹ ਵੀ ਫਿਰ ਉਹਨਾਂ ਨੂੰ ਮਿਲ ਕੇ ਰੋ ਪਏ ਤੇ ਭਾਵੁਕ ਹੋਏ ਆ। ਤੇ ਇਹਨਾਂ ਨੇ ਕਿਹਾ ਜੀ ਕਿ ਕੁਦਰਤੀ ਆਫਤਾਂ ਆਪਾਂ ਇਹਦੇ ਵਿੱਚੋਂ ਨਿਕਲ ਤੇ ਅਸੀਂ ਤੁਹਾਡੇ ਨਾਲ ਖੜੇ, ਜਿੰਨੇ ਜੋਗੇ ਹੈਗੇ, ਸਰਕਾਰ ਜੋ ਕੁਝ ਕਰ ਸਕਦੀ ਆ ਉਹ ਤੁਹਾਡੇ ਲਈ ਹਮੇਸ਼ਾ ਹਾਜ਼ਰ ਆ। ਫਿਰ Punjab ਮੰਤਰੀ ਨੇ ਜੁੱਤੀ ਆਪਦੀ ਲਾਹ ਕੇ ਤੇ ਭੁੰਜੇ ਬੈਠ ਕੇ ਰੋਟੀ ਖਾਧੀ ਹੈ ਤੇ ਇਹ ਫੋਟੋ ਬੜੀ ਵਾਇਰਲ ਹੋ ਗਈ ਹੈ। ਤੇ ਮਤਲਬ ਇਹ ਕੋਲੇ ਬੜਾ ਕੁਝ ਚੱਲੀ ਜਾਂਦਾ। ਤੇ Punjab ਦੇ ਮੁੱਖ ਮੰਤਰੀ ਦੇ ਨਾਲ ਨਾਲ ਜਿਹੜੇ ਸੁਖਬੀਰ ਸਿੰਘ ਬਾਦਲ ਆ, ਕੱਲ੍ਹ ਉਹ ਵੀ ਕਈ ਥਾਵਾਂ ਦੇ ਉੱਤੇ ਗਏ ਸੀ ਤੇ ਉਹਨਾਂ ਦੇ ਵੱਲੋਂ ਵੀ ਜਾ ਕੇ ਤੇ ਉੱਤੇ ਲੋਕਾਂ ਨਾਲ ਮੁਲਾਕਾਤ ਕੀਤੀ ਗਈ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਆਉਂਦੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਮਦਦ ਕਰਾਂਗੇ। ਉਹਨਾਂ ਨੇ ਲੋਕਾਂ ਨੂੰ ਕਿਹਾ ਵੀ ਜੇ ਸਾਡੀ ਸਰਕਾਰ ਆ ਗਈ, ਆਪਣੀ ਆ ਗਈ, ਤੇ ਫਿਰ ਤੁਸੀਂ ਦੇਖੋ ਵੀ ਅਸੀਂ ਕਿਹੜੇ ਕਿਹੜੇ ਮੁੱਦੇ, ਫਿਰ ਤੁਸੀਂ ਦੇਖੋ ਜੀ ਅਸੀਂ ਇਹ ਬੰਨਾਂ ਵਾਲਾ ਕੰਮ ਪੱਕਾ ਹੀ ਕਰ ਦੇਣਾ। ਅਸੀਂ ਲੋਕਾਂ ਦੀਆਂ ਮੰਗਾਂ ਜਿਹੜੀਆਂ ਪਹਿਲ ਦੇ ਆਧਾਰ ਦੇ ਉੱਤੇ ਮੰਨਿਆ ਕਰਾਂਗੇ, ਸਾਰੇ ਮਸਲੇ ਅਸੀਂ ਹੱਲ ਕਰ ਦਿਆਂਗੇ। ਉਹਨਾਂ ਨੇ ਆਹ ਗੱਲ ਕਹੀ ਆ। ਸੋ ਮਤਲਬ ਇਹ ਆ ਵੀ ਇਸ ਵੇਲੇ ਨਾਲ ਨਾਲ ਸਾਰੀ ਸਿਆਸਤ ਵੀ ਕਰਦੇ ਆ ਤੇ ਨਾਲ ਨਾਲ ਭਾਈ ਸੇਵਾ ਵੀ ਚੱਲੀ ਜਾਂਦੀ ਆ। ਪਰ ਦੁੱਖ ਇਸ ਗੱਲ ਦਾ ਹੁੰਦਾ ਜੀ ਕਿ ਜਿਹੜੇ ਲੋਕ ਡੁੱਬੇ ਪਏ ਆ ਨਾ, ਉਹ ਲਗਾਤਾਰ ਹੀ ਡੁੱਬੇ ਪਏ ਆ, ਉਹ ਪਾਣੀ ਘਟਦਾ ਨੀ ਗਾ ਹਾਲੇ। ਹਾਲਾਂਕਿ ਕਈ ਥਾਵਾਂ ਦੇ ਉੱਤੇ ਫੁੱਟ 2 ਫੁੱਟ ਪਾਣੀ ਘਟ ਗਿਆ। ਜੇ ਹੁਣ 10 ਫੁੱਟ ਦੇ ਵਿੱਚੋਂ 2 ਫੁੱਟ ਘਟ ਵੀ ਜਾਊਗਾ, 8 ਫੁੱਟ ਤਾਂ ਹਾਲੇ ਵੀ ਹੈਗਾ, ਤੇ ਇਹ ਪਤਾ ਨਹੀਂ ਕਦੋਂ ਸੁੱਕੂਗਾ ਤੇ ਕਦੋਂ ਮੁੱਕੂਗਾ। ਉੱਤੋਂ ਮੀਂਹ ਹੋਰ ਆ ਜਾਂਦਾ, ਗੇਟ ਹੋਰ ਖੋਲ੍ਹ ਦਿੱਤੇ ਜਾਂਦੇ ਆ ਡੈਮਾਂ ਦੇ, ਸੋ ਉਹਦੇ ਕਰਕੇ ਲੋਕ ਫਿਰ ਡੁੱਬ ਜਾਂਦੇ ਆ। ਸੋ ਇਹ ਸਾਰੇ ਵੇਰਵੇ ਲਗਾਤਾਰ ਸਾਹਮਣੇ ਆਈ ਜਾਂਦੇ ਆ।
ਦੁੱਖ ਹੁੰਦਾ ਇਹਦੇ ਉੱਤੇ ਵੀ ਇਹ ਝੱਲੀ ਕੀ ਕੀ ਜਾਂਦਾ, ਪਰ ਇਸ ਵੇਲੇ Punjabi ਖੜੇ ਹੋਣ, Punjabi ਖੜੇ ਹੋਏ ਆ, ਪੰਜਾਬੀਆਂ ਦੀ ਬਹੁਤ ਮਦਦ ਕੀਤੀ ਆ ਤੇ ਬਹੁਤ ਹੋਰ ਮਦਦ ਕਰਨੀ ਚਾਹੀਦੀ ਹੈ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਵੈਸੇ ਇੱਕ ਗੱਲ ਤਸੱਲੀ ਵਾਲੀ ਹੈ ਕਿ ਇਸ ਵੇਲੇ ਬਹੁਤ ਸਾਰੀਆਂ ਮਸ਼ਹੂਰ ਹਸਤੀਆਂ ਵੀ ਜਿਹੜੀਆਂ ਉਹ Punjab ਨਾਲ ਖੜਨ ਦਾ ਐਲਾਨ ਕਰ ਰਹੀਆਂ ਨੇ।
ਹਾਂ ਬਿਲਕੁਲ ਜੀ ਬਿਲਕੁਲ, ਬਹੁਤ ਸਾਰੀਆਂ ਮਸ਼ਹੂਰ ਹਸਤੀਆਂ ਨੇ Punjab ਦੇ ਨਾਲ ਖੜਨ ਦਾ ਐਲਾਨ ਕਰਤਾ। ਚੰਗੀ ਗੱਲ ਆ। ਦੇਖੋ, ਉਹ ਭਾਵੇਂ ਕਲਾਕਾਰ ਨੇ, ਭਾਵੇਂ ਰਾਜਨੀਤਿਕ ਲੋਕ ਨੇ, ਭਾਵੇਂ ਬਾਲੀਵੁੱਡ ਦੇ ਕਲਾਕਾਰ ਨੇ, ਉਹਨਾਂ ਨੇ ਬਹੁਤ ਸਾਰਿਆਂ ਨੇ ਮਦਦ ਕਰਨ ਦਾ ਐਲਾਨ ਕੀਤਾ। ਅੱਜ ਜਿਵੇਂ ਹੁਣ ਸੰਜੇ ਦੱਤ ਨੇ ਵੀ ਇਹ ਗੱਲ ਕਹੀ ਆ ਕਿ Punjab ਦੇ ਵਿੱਚ ਜਿਹੜਾ ਹੜ੍ਹ ਆਇਆ, ਅਸੀਂ Punjab ਦੇ ਨਾਲ ਖੜੇ ਆ। ਉਧਰ ਸੁਨੀਲ ਸ਼ੈਟੀ ਨੇ ਵੀ ਇਹ ਗੱਲ ਕਹਿਤੀ ਆ, ਉਹ ਕਹਿੰਦਾ ਜੀ ਕਿ ਅਸੀਂ Punjab ਦੇ ਨਾਲ ਖੜੇ ਆ। ਉਧਰੋਂ ਹੋਰ ਵੀ ਬੜੇ ਕਲਾਕਾਰ ਨੇ, ਭਾਰਤੀ ਸਿੰਘ ਆ, ਕਪਿਲ ਸ਼ਰਮਾ, ਸਭ ਨੇ ਇਹ ਗੱਲ ਕਹੀ ਹੈ ਜੀ ਕਿ ਹੁਣ ਅਸੀਂ Punjab ਦੇ ਨਾਲ ਖੜੇ ਆ ਤੇ Punjab ਦੇ ਨਾਲ ਇਹ ਖੜਨ ਦਾ ਵੇਲਾ ਹੈਗਾ। ਜੇ ਆਪਾਂ ਗੱਲ Punjabi ਕਲਾਕਾਰਾਂ ਦੀ ਕਰੀਏ, ਬੱਬੂ ਮਾਨ ਦੀ, ਸਤਿੰਦਰ ਸਰਤਾਜ ਦੀ, ਅਮਰਿੰਦਰ ਗਿੱਲ ਦੀ, ਵਾਰਸ ਭਰਾਵਾਂ ਦੀ, ਕਰਨ ਔਜਲਾ ਦੀ, ਏਪੀ ਢਿੱਲੋਂ ਦੀ, ਦਿਲਜੀਤ ਦੀ, ਐਮੀ ਵਿਰਕ ਦੀ, ਗੁਰੂ ਰੰਧਾਵਾ ਦੀ ਤੇ ਬਾਕੀ ਜਸਵੀਰ ਜੱਸੀ ਦੀ, ਰੇਸ਼ਮ ਅਨਮੋਲ ਦੀ, ਜਸ ਬਾਜਵਾ ਦੀ ਤੇ ਜਿੰਨੇ ਵੀ ਹੋਰ Punjabi ਕਲਾਕਾਰ ਆ ਤੇ ਉਹਨਾਂ ਨੇ ਨਿਮਰਤ ਖਹਿਰਾ ਦੀ ਤੇ ਉਹਨਾਂ ਨੇ ਵੱਧ ਤੋਂ ਵੱਧ ਮਦਦ ਕਰਨ ਦਾ ਐਲਾਨ ਕੀਤਾ। ਕੱਲ੍ਹ ਕੌਰ ਬੀ ਨੇ ਵੀ ਐਲਾਨ ਕੀਤਾ ਕਿ ਮੈਂ ਵੀ ਨਾਲ ਖੜੀ ਹਾਂ ਲੋਕਾਂ ਦੇ। ਸੋ ਖੜਨਾ ਚਾਹੀਦਾ, ਬਹੁਤ ਸਾਰੇ ਕਲਾਕਾਰਾਂ ਨੇ ਮਦਦ ਕਰ ਦਿੱਤੀ ਆ, ਬੜੇ ਕਲਾਕਾਰ ਮਦਦ ਕਰ ਰਹੇ, ਗਿੱਪੀ ਗਰੇਵਾਲ ਨੇ ਬੜੀ ਮਦਦ ਕੀਤੀ ਆ। ਸੋ ਲੋੜ ਤਾਂ ਇਸ ਵਕਤ ਇਸ ਗੱਲ ਦੀ ਹੈ ਕਿ ਅਸੀਂ Punjab ਦਾ ਹੀ ਦਿੱਤਾ ਖਾਧਾ ਸਾਰਿਆਂ ਨੇ ਤੇ Punjab ਦਾ ਹੁਣ ਵੇਲਾ ਤੇ ਅਸੀਂ ਉਹ ਕਿੰਨਾ ਕੁ ਮੋੜਦੇ ਆ, ਇਹ ਸਾਡੇ ਉੱਤੇ ਨਿਰਭਰ ਕਰਦੀ ਗੱਲ ਆ। Punjab ਡੁੱਬ ਗਿਆ, ਸਾਡਾ ਆਪਣਾ ਸੋਹਣਾ ਸੂਬਾ ਡੁੱਬ ਗਿਆ ਤੇ ਇਸ ਸੂਬੇ ਨੂੰ ਬਚਾਉਣ ਦੇ ਲਈ ਤੇ ਦਿਨ ਰਾਤ ਯਤਨ ਕਰਨੇ ਚਾਹੀਦੇ ਆ, ਸਭ ਨੂੰ ਹੀ ਯਤਨ ਕਰਨੇ ਚਾਹੀਦੇ ਆ, ਕਿਉਂਕਿ ਜੇਕਰ ਇਹ Punjab ਸੂਬੇ ਦੇ ਲੋਕ ਹੀ ਨਾ ਖੜੇ ਹੋਏ ਤੇ ਜੇਕਰ ਨਾ ਇਹ ਮੁੜ ਕੇ ਉੱਠ ਸਕੇ ਤੇ ਫਿਰ ਭਾਈ ਅਸੀਂ ਕਿਵੇਂ ਕਾਮਯਾਬ ਆਪ ਰਹਿ ਜਾਂਗੇ। ਸੋ ਇਸ ਵੇਲੇ ਬਹੁਤ ਵੱਡੀ ਜ਼ਰੂਰਤ ਹੈ ਵੀ Punjab ਨੂੰ ਬਚਾਇਆ ਜਾਵੇ ਤੇ Punjab ਦੀਆਂ ਲੋੜਾਂ ਨੂੰ ਸਮਝਿਆ ਜਾਵੇ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਹਰਮੀਤ ਸਿੰਘ ਪਠਾਨ ਮਾਜਰਾ, ਉਹਨਾਂ ਦਾ ਨਾਮ ਬੜਾ ਸੁਰਖੀਆਂ ਦੇ ਵਿੱਚ ਹੈ ਜੀ। ਕਹਿੰਦੇ ਪੁਲਿਸ ਨੂੰ ਝਕਾਨੀ ਦੇ ਕੇ ਪਠਾਨ ਮਾਜਰਾ ਦੇ ਭੱਜਣ ਦਾ ਡਰਾਮਾ, ਖੜੇ ਕਰ ਗਏ ਕਈ ਸਵਾਲ।
ਹਾਂ ਬਿਲਕੁਲ ਜੀ, ਦੇਖੋ ਗੱਲ ਤਾਂ ਇਹ ਆ ਵੀ ਜਿਹੜੇ ਹੈਗੇ ਨੇ ਪਠਾਨ ਮਾਜਰਾ ਹੋਰੀ, ਹਰਮੀਤ ਸਨੌਰ ਤੋਂ ਆਮ ਆਦਮੀ ਪਾਰਟੀ ਦੇ ਇਹ MLA ਆ। ਇਹਨਾਂ ਨੇ ਜੋ ਕੀਤਾ ਨਾ ਤੇ ਜੋ ਇਹਨਾਂ ਦੇ ਨਾਲ ਹੋਇਆ ਉਹ ਸਭ ਕੁਝ ਹੀ ਬੜਾ ਧਿਆਨ ਖਿੱਚਦਾ, ਕਿਉਂਕਿ ਜਿਹੜੀ ਤਾਜ਼ਾ ਜਾਣਕਾਰੀ ਆਈ ਆ ਉਹ ਇਹ ਹੈ ਜੀ ਕਿ ਜਿਹੜੇ ਇਹ ਵਿਧਾਇਕ ਸਾਹਿਬ ਨੇ, ਇਹਨਾਂ ਨੂੰ ਕੱਲ੍ਹ ਕਰਨਾਲ ਦੇ ਵਿੱਚੋਂ ਪੁਲਿਸ ਫੜਨ ਵਾਸਤੇ ਗਈ ਸੀ ਤੇ ਇਹ ਪੁਲਿਸ ਦੇ ਉੱਤੇ ਹਮਲਾ ਕਰਕੇ ਕਹਿੰਦੇ ਭੱਜ ਗਏ। ਮੈਨੂੰ ਹੈਰਾਨੀ ਬੜੀ ਹੋਈ, ਬੜਾ ਆਇਆ ਵੀ ਇਹ ਸਕ੍ਰਿਪਟਡ ਕਹਾਣੀ ਕੈਸੀ ਪੇਸ਼ ਕੀਤੀ ਜਾ ਰਹੀ ਹੈ। ਜੇ ਤੁਹਾਡੇ ਕੋਲੋਂ ਇੱਕ MLA ਨਹੀਂ ਫੜਿਆ ਜਾਂਦਾ, ਮਤਲਬ ਉਹ ਵੀ ਚੰਬਲ ਘਾਟੀ ਦੇ ਡਾਕੂ ਵਾਂਗੂ ਤੁਹਾਡੇ ਕੋਲੋਂ ਭੱਜ ਜਾਂਦਾ ਘੋੜੇ ਦੇ ਉੱਤੇ, ਤੇ ਫਿਰ ਭਾਈ ਤੁਸੀਂ ਕਰਦੇ ਕੀ, ਤੁਸੀਂ ਗੈਂਗਸਟਰ ਕਿਵੇਂ ਫੜਦੇ ਹੋਵੋਗੇ? ਕਹਾਣੀ ਇਹ ਹੈ ਜੀ ਕਿ ਇਹ ਜਿਹੜਾ ਹਰਮੀਤ ਸਿੰਘ ਪਠਾਨ ਮਾਜਰਾ, ਇਹਨੇ 2-3 ਦਿਨਾਂ ਤੇ ਪੂਰੀ ਵਿਰੋਧਤਾ ਕਰਨੀ ਸ਼ੁਰੂ ਕੀਤੀ ਹੈ ਵੀ ਦਿੱਲੀ ਵਾਲੇ ਜਿਹੜੇ ਉਹ Punjab ਨੂੰ ਲੁੱਟ ਕੇ ਖਾਈ ਜਾਂਦੇ ਆ, ਅਸੀਂ Punjab ਦੇ ਨਾਲ ਆ ਤੇ ਪੰਜਾਬੀਓ ਇਕੱਠੇ ਹੋਵੋ। ਤੇ Punjab ਦੇ ਵਿਧਾਇਕਾਂ ਨੂੰ ਉਹਨੇ ਇਹ ਗੱਲ ਕਹੀ ਸੀ ਵੀ ਸਾਰੇ ਹੰਭਲਾ ਮਾਰੋ, ਆਪਾਂ ਇਹਨਾਂ ਤੋਂ ਆਪਦਾ ਖਹਿੜਾ ਛੁਡਾਉਣਾ। ਤੇ ਫਿਰ ਉਸ ਤੋਂ ਬਾਅਦ ਇਹਨੂੰ ਗ੍ਰਿਫਤਾਰ ਕਰਨ ਚਲੀ ਗਈ ਜੀ ਪੁਲਿਸ ਕਰਨਾਲ ਦੇ ਵਿੱਚੋਂ। ਰਾਤੋਂ ਰਾਤ ਇਹਦੇ ਉੱਤੇ ਪਰਚਾ ਦਰਜ ਹੋਇਆ ਤੇ ਆਹ ਕੁਝ ਵੇਰਵੇ ਸਾਹਮਣੇ ਆ ਗਏ। ਲਓ ਜੀ, ਹੁਣ ਇਹਦੇ ਵਿੱਚ ਸਸਪੈਂਸ ਕੀ ਆ ਵੀ ਇਹ ਜਿਹੜਾ ਪਰਚਾ ਇਹਦੀ ਦੂਜੀ ਘਰਵਾਲੀ ਆ ਜਿਹੜੀ, ਉਹਦੀ ਸ਼ਿਕਾਇਤ ਦੇ ਉੱਤੇ ਦਰਜ ਹੋਇਆ। ਤੇ ਇਹਦੀ ਟਾਈਮਿੰਗ ਦੇਖੋ, ਜਦੋਂ ਇਹ ਬੋਲਿਆ ਵੀ ਭਾਈ Punjab ਨੂੰ ਤਾਂ ਦਿੱਲੀ ਵਾਲੇ ਦਬਾਉਣ ਨੂੰ ਫਿਰਦੇ ਆ, ਅਸੀਂ ਦਬਣ ਵਾਲਿਆਂ ਦੇ ਵਿੱਚੋਂ ਨਹੀਂ ਆ, ਤੇ ਟਾਈਮਿੰਗ ਦੇਖੋ ਜੀ, ਪਰਚੇ ਵਿੱਚ ਦਰਜ ਹੋ ਗਿਆ। ਹੁਣ ਉਸ ਤੋਂ ਅਗਲੀ ਗੱਲ ਕਰ ਲਓ। ਅਗਲੀ ਗੱਲ ਇਹ ਆ ਮਹੱਤਵਪੂਰਨ ਵੀ ਭਾਈ ਇਸ ਬੰਦੇ ਨੂੰ ਜਦੋਂ ਕਰਨਾਲ ਦੇ ਵਿੱਚੋਂ ਪੁਲਿਸ ਕਹਿੰਦੇ Punjab ਦੀ ਫੜਨ ਗਈ, ਇਹਨੇ ਆਪਦੇ ਸਾਥੀਆਂ ਦੇ ਨਾਲ ਪੁਲਿਸ ਦੇ ਹਮਲਾ ਕਰਤਾ ਤੇ ਇਹ ਉੱਥੋਂ ਭੱਜ ਗਿਆ। ਇਹ ਸਕਾਰਪੀਓ ਗੱਡੀ ਉੱਤੇ ਭੱਜ ਗਿਆ। ਇਹਦਾ ਇੱਕ ਸਾਥੀ ਤੇ ਇੱਕ ਫਾਰਚੂਨਰ ਗੱਡੀ ਜਿਹੜੀ ਪੁਲਿਸ ਨੇ ਕਾਬੂ ਦੇ ਵਿੱਚ ਕਰ ਲਈ ਆ। ਤਿੰਨ ਪਿਸਤੌਲ ਆ ਜਿਹੜੇ ਉਹ ਵੀ ਪੁਲਿਸ ਦੇ ਕਾਬੂ ਦੇ ਵਿੱਚ ਕਰ ਲਏ ਆ। ਹੁਣ ਇਹਦੇ ਵਿੱਚੋਂ ਨਿਕਲਦਾ ਕੀ ਆ ਕਿ ਜਿਹੜੇ ਤਿੰਨ ਪਿਸਤੌਲ ਆ ਉਹ ਤਾਂ ਛੱਡ ਗਿਆ ਜੀ ਉਸ ਆਪਣੀ ਫਾਰਚੂਨਰ ਗੱਡੀ ਦੇ ਵਿੱਚ ਤੇ ਬਿਨਾਂ ਹਥਿਆਰਾਂ ਤੋਂ ਭੱਜ ਗਿਆ, ਇਹਦਾ ਮਤਲਬ। ਦੂਜੀ ਗੱਲ ਇਹ ਹੈ ਜੀ ਕਿ ਇਹ ਤਾਂ ਪੁਲਿਸ ਤੋਂ ਵੀ ਤੇਜ਼ ਆ, ਇਹ ਤਾਂ ਗੈਂਗਸਟਰਾਂ ਤੋਂ ਵੀ ਤੇਜ਼ ਆ, ਜਾਂ ਫਿਰ ਇਹਨੂੰ ਕਹਿ ਦਈਏ ਵੀ ਕ੍ਰਿਸ਼ ਆ ਇਹ, ਵੀ ਭਾਈ ਰਿਤਿਕ ਰੋਸ਼ਨ ਆ, ਵੀ ਭਾਈ ਕ੍ਰਿਸ਼ ਜਿਵੇਂ ਉੱਡ ਕੇ ਕਿਤੇ ਚਲਾ ਜਾਂਦਾ ਸੀ, ਕਿਤੇ ਕਿਵੇਂ ਚਲਾ ਜਾਂਦਾ ਸੀ, ਇਹ ਉਵੇਂ ਆ। ਤੇ ਪੁਲਿਸ ਇਹ ਗੱਲ ਕਹੀ ਜਾਂਦੀ ਕਿ ਅਸੀਂ ਇਹਨੂੰ ਲੱਭਣ ਦੀਆਂ ਕੋਸ਼ਿਸ਼ਾਂ ਕਰ ਰਹੇ ਹਾਂ। ਇਹ ਸਭ ਡਰਾਮਾ, ਜੇ ਇੱਕ MLA ਨਹੀਂ ਲੱਭਦਾ ਤੇ ਹੋਰ ਇਹਨਾਂ ਨੂੰ ਲੱਭੂਗਾ ਕੀ ਉਹਦੇ ਸਮੇਂ ਦੇ ਵਿੱਚ? ਇਹ ਇਉਂ ਲੱਗਦਾ ਵੀ ਜਿਵੇਂ ਪਖੰਡ ਜਿਹਾ ਕਰਨ ਦੀਆਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਹੋਰ ਇਸ ਤੋਂ ਇਲਾਵਾ ਕੁਝ ਨਹੀਂ। ਇੱਕ ਦੋ ਦਿਨਾਂ ਤੱਕ ਇਹ ਗੱਲ ਕਹੀ ਜਾਊਗੀ, ਫੜ ਲਿਆ ਵੀ ਫੜ ਲਿਆ, ਫੜ ਲਿਆ, ਲਾ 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 ਕਰ ਦੇਣਗੇ। ਸੋ ਇਹ ਇੱਕ ਡਰਾਮਾ ਜਿਹਾ ਹੈਗਾ। ਦੂਜੀ ਮਹੱਤਵਪੂਰਨ ਗੱਲ ਇੱਕ ਹੋਰ ਆ ਵੀ ਭਾਈ ਇੱਥੇ ਰਾਜਾ ਵੜਿੰਗ ਨੇ ਤੇ ਕਈ ਹੋਰਨਾਂ ਨੇ ਕਿਹਾ, ਉਹ ਕਹਿੰਦੇ ਵੀ ਇਹ ਬਿਲਕੁਲ ਪਖੰਡਬਾਜ਼ੀ ਹੈ ਸਿਰੇ ਦੀ, ਇਹ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਲਾਉਂਦੇ ਆ। ਇੱਕ ਤਾਂ ਇਹ ਆ ਵੀ ਲੋਕਾਂ ਦੇ ਵਿੱਚ ਇਹਨਾਂ ਦੀ ਬਦਨਾਮੀ ਬਹੁਤ ਹੋਈ ਪਈ ਆ ਵੀ ਭਾਈ ਇਹਨਾਂ ਨੇ ਕੀਤਾ ਕੁਝ ਨਹੀਂ ਗਾ, ਇਹ Punjab ਦੇ ਲਈ ਕੁਝ ਨਹੀਂ ਕਰ ਸਕੇ, ਹੜ੍ਹਾਂ ਦੇ ਵਿੱਚ Punjab ਡੁੱਬ ਗਿਆ। ਉਧਰੋਂ ਧਿਆਨ ਡਾਇਵਰਟ ਕਰਨ ਦੀ ਖਾਤਰ ਇਹਨਾਂ ਨੇ ਆਹ ਡਰਾਮਾ ਕੀਤਾ। ਤੇ ਦੂਜਾ ਇਹ ਆ ਵੀ ਇਹਨਾਂ ਨੇ Punjab ਦੇ ਵਿਧਾਇਕਾਂ ਨੂੰ ਇੱਕ ਸੁਨੇਹਾ ਦਿੱਤਾ ਵੀ ਜੇਕਰ ਤੁਸੀਂ ਭਵਿੱਖ ਦੇ ਵਿੱਚ ਕਦੇ ਵੀ ਰੌਲਾ ਪਾਓਗੇ, ਜੇ ਤੁਸੀਂ ਆਮ ਆਦਮੀ ਪਾਰਟੀ ਦੀ ਕਾਰਜਸ਼ੈਲੀ ਦੇ ਉੱਤੇ ਸਵਾਲ ਚੱਕੋਗੇ ਤੇ ਫਿਰ ਤੁਹਾਡਾ ਹਾਲ ਪਠਾਨ ਮਾਜਰੇ ਵਾਲਾ ਹੋਊਗਾ। ਉਹ ਕਹਿੰਦੇ ਜੀ ਇਹਨਾਂ ਨੇ ਆਹ ਕੁਝ ਕੀਤਾ, ਇਹ ਕਿਉਂਕਿ ਖਬਰਾਂ ਲਵਾਉਣ ਵਾਲੀ ਕੰਪਨੀ ਆ, ਇਸ ਕਰਕੇ ਖਬਰਾਂ ਆਪਦੀਆਂ ਹੁਣ ਵੀ ਲਵਾਈ ਜਾਂਦੀ ਆ, ਇਸ ਤੋਂ ਇਲਾਵਾ ਹੋਰ ਕੁਝ ਨਹੀਂ ਕੀਤਾ ਇਹਨਾਂ ਨੇ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਵੀ ਕਾਂਗਰਸ ਤੇ ਆਰਜੇਡੀ ਨੇ ਮੇਰੀ ਮਾਂ ਨੂੰ ਗਾਲ ਕੱਢੀ ਹੈ, ਇਹਨਾਂ ਦਾ ਵਿਰੋਧ ਕਰੋ। ਕੀ ਕਿਹਾ ਜੀ ਉਹਨਾਂ ਨੇ?
ਅਸਲ ਦੇ ਵਿੱਚ ਨਾ ਦਰਭੰਗਾ ਦੇ ਵਿੱਚ, ਬਿਹਾਰ ਦੇ ਵਿੱਚ ਪਿਛਲੇ ਦਿਨੀਂ ਕਾਂਗਰਸ ਨੇ ਇੱਕ ਇਕੱਠ ਕੀਤਾ ਸੀ ਤੇ ਉਹਦੇ ਵਿੱਚ ਮੰਚ ਤੋਂ ਕਾਂਗਰਸ ਦੇ ਇੱਕ ਆਗੂ ਨੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੀ ਮਾਤਾ ਦੇ ਬਾਰੇ ਅਪਸ਼ਬਦ ਵਰਤੇ।
ਤੇ ਹਾਲਾਂਕਿ ਉਹ ਆਪ ਰਾਹੁਲ ਗਾਂਧੀ ਨੇ ਨਹੀਂ ਵਰਤੇ, ਇੱਕ ਹੋਰ ਕਾਂਗਰਸੀ ਸੀ, ਮੇਰਾ ਖਿਆਲ ਕੋਈ ਛੋਟਾ ਮੋਟਾ ਉਹਦੇ ਕੋਲੇ ਅਹੁਦਾ ਹੋਣਾ, ਉਹਨੇ ਇਹ ਮਾੜੇ ਸ਼ਬਦ ਵਰਤਤੇ, ਕੋਈ ਗਾਲ ਕੱਢਤੀ ਜਾਂ ਕੁਛ ਵੀ ਕਿਹਾ। ਹੁਣ ਇਸ ਗੱਲ ਦਾ ਮੁੱਦਾ ਬਣ ਗਿਆ। ਤੇ ਇੱਥੇ ਹੁਣ ਜੀ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਕੱਲ੍ਹ ਵਰਚੁਅਲ ਤਰੀਕੇ ਦੇ ਨਾਲ ਸੰਬੋਧਨ ਕੀਤਾ ਦੇਸ਼ ਵਾਸੀਆਂ ਨੂੰ। ਉਹਨਾਂ ਨੇ ਇਹ ਗੱਲ ਕਹੀ ਆ ਕਿ ਬਿਹਾਰ ਦੇ ਲੋਕ ਆ ਜਿਹੜੇ ਸਬਕ ਸਿਖਾਉਣ ਕਾਂਗਰਸ ਨੂੰ ਤੇ ਆਰਜੇਡੀ ਨੂੰ, ਇਹਨਾਂ ਨੇ ਮੇਰੀ ਮਾਂ ਨੂੰ ਗਾਲ ਕੱਢੀ ਹੈ ਤੇ ਇਹਨਾਂ ਨੇ ਮੇਰੀ ਮਾਂ ਨੂੰ ਗਾਲ ਨਹੀਂ ਕੱਢੀ, ਇਹਨਾਂ ਨੇ ਪੂਰੇ ਦੇਸ਼ ਦੀਆਂ ਮਾਵਾਂ ਤੇ ਭੈਣਾਂ ਨੂੰ ਗਾਲ ਕੱਢੀ ਆ, ਉਹਨਾਂ ਦੇ ਸਨਮਾਨ ਨੂੰ ਸੱਟ ਮਾਰੀ ਆ। ਤੇ ਪ੍ਰਧਾਨ ਮੰਤਰੀ ਆਹ ਗੱਲ ਕਹਿੰਦੇ ਕਹਿੰਦੇ ਰੋ ਪਏ ਤੇ ਉਹਨਾਂ ਨੂੰ ਰੋਂਦੇ ਵੇਖ ਕੇ ਤੇ ਭਾਈ ਬਾਕੀ ਜਿਹੜੇ ਲੋਕ ਉੱਥੇ ਉਹ ਵੀ ਰੋ ਪਏ, ਇਹ ਜਿਹੜਾ ਸਮਾਗਮ ਰੱਖਿਆ ਸੀਗਾ। ਸੋ ਮਤਲਬ ਇਹ ਜੀ ਕਿ ਜਿਹੜੇ ਬਿਹਾਰ ਦੀਆਂ ਵਿਧਾਨ ਸਭਾ ਚੋਣਾਂ ਉਹ ਹੁਣ ਇਸ ਗਾਲ ਦੇ ਨਾਂ ਦੇ ਉੱਤੇ ਹੀ ਲੜੀਆਂ ਜਾਣੀਆਂ। ਮੈਨੂੰ ਇਹ ਲੱਗਦਾ ਜੀ ਕਿ ਬਾਕੀ ਮੁੱਦੇ ਤਾਂ ਪਿੱਛੇ ਰਹਿ ਗਏ ਆ, ਹੁਣ ਇਹ ਇਕੱਲੀ ਗਾਲ ਦੇ ਨਾਂ ਤੇ ਲੜੀਆਂ ਜਾਣੀਆਂ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਮੁੱਦੇ ਖਤਮ ਹੋ ਜਾਣਗੇ, ਇਕੱਲੀ ਇਸੇ ਗੱਲ ਦੇ ਉੱਪਰ ਹੀ ਹੁਣ ਸ਼ਾਇਦ ਚੋਣਾਂ ਲੜੀਆਂ ਜਾਣ। ਖੈਰ ਉਧਰ ਹੁਣ Punjab ਦੇ ਕੀ ਹਾਲਾਤ ਨੇ ਜੀ, ਮਤਲਬ ਮੌਸਮ ਕਿਵੇਂ ਹੈ?
Punjab ਦੇ ਵਿੱਚ ਇਸ ਵੇਲੇ ਵੀ ਮੀਂਹ ਪੈ ਰਿਹਾ ਜੀ। ਜਦੋਂ ਆਪਾਂ ਇਹਦਾ ਖਬਰਾਂ ਦੀ ਸਾਂਝ ਪਾ ਰਹੇ ਹਾਂ ਨਾ ਕਿ Punjab ਦੇ ਵਿੱਚ ਇਸ ਵੇਲੇ ਵੀ ਮੀਂਹ ਪਈ ਜਾਂਦਾ ਤੇ Punjab ਦੇ ਵਿੱਚ ਹੋਰ ਬੜਾ ਮੀਂਹ ਪੈਣ ਦੀ ਸੰਭਾਵਨਾ ਹੈਗੀ ਆ। ਲਗਾਤਾਰ Punjab ਦੇ ਵਿੱਚ ਝੜੀ ਵਾਲੀ ਗੱਲ ਬਣੀ ਪਈ ਹੈ, ਝੜੀ ਲੱਗੀ ਪਈ ਆ। ਤੇ ਇਹ ਜਿਹੜਾ ਮੀਂਹ ਆ ਇਹ ਲੋਕਾਂ ਦੀਆਂ ਛੱਤਾਂ ਦਾ, ਲੋਕਾਂ ਦੀਆਂ ਕੰਧਾਂ ਦਾ, ਲੋਕਾਂ ਦੇ ਘਰਾਂ ਦਾ, ਦੁਕਾਨਾਂ ਦਾ ਬਹੁਤ ਨੁਕਸਾਨ ਕਰ ਰਿਹਾ ਤੇ ਪਤਾ ਨਹੀਂ ਹਾਲੇ ਹੋਰ ਕਿੰਨਾ ਕੁ ਨੁਕਸਾਨ ਹੋਣਾ ਬਾਕੀ ਆ। ਬਾਬਾ ਮਿਹਰ ਕਰੇ, ਪਰ ਝੜੀ ਲੱਗੀ ਪਈ ਆ। ਇਸ ਵੇਲੇ ਵੀ ਜਦੋਂ ਖਬਰਾਂ ਦੀ ਸਾਂਝ ਪਾ ਰਹੇ ਆ ਤੇ ਲਗਾਤਾਰ ਮੀਂਹ ਪਈ ਜਾਂਦਾ। ਤੇ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਬਈ ਉੱਥੋਂ ਜਿਹੜੇ ਲੋਕ ਆ ਉਹਨਾਂ ਦੇ ਹਵਾਲੇ ਰਾਹੀਂ ਜਿਹੜੇ ਕਿ ਹੜ੍ਹ ਪੀੜਤ ਆ, ਉਹ ਕਹਿੰਦੇ ਵੀ ਸਾਡੇ ਨਾਂ ਦੇ ਉੱਤੇ ਅਕਾਊਂਟ ਬਣਾਉਣ ਵਾਲਿਆਂ ਨੂੰ, ਸਾਡੇ ਨਾਂ ਦੇ ਉੱਤੇ ਪੈਸੇ ਮੰਗਣ ਵਾਲਿਆਂ ਨੂੰ ਬਿਲਕੁਲ ਪੈਸੇ ਨਾ ਦਿਓ, ਕਿਉਂਕਿ ਸਾਡੇ ਨਾਲ ਧੋਖਾ ਕੀਤਾ ਜਾ ਰਿਹਾ। ਸਾਨੂੰ ਨਹੀਂ ਪਤਾ ਵੀ ਭਾਈ ਸਾਡੇ ਨਾਂ ਦੇ ਉੱਤੇ ਕੌਣ ਲੁੱਟ ਮਚਾਈ ਜਾਂਦਾ। ਤੇ ਇਸ ਹੜ੍ਹ ਦੇ ਹਾਲਾਤ ਦੇ ਵਿੱਚ, ਮਾੜੀ ਸਥਿਤੀ ਦੇ ਵਿੱਚ ਇੱਦਾਂ ਪੈਸੇ ਕਮਾਉਣੇ ਵੀ ਨਹੀਂ ਚਾਹੀਦੇ ਜੀ।
ਜੀ ਬਿਲਕੁਲ ਸਹੀ। ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਲਈ ਇੰਨਾ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ।